ਮੇਰੀ ਸਾਰਿਆਂ ਨੂੰ ਬੇਨਤੀ ਆ ਇਹ ਕਿ ਜੋ ਮਸਲੇ ਨੇ ਸ਼ਹਿਰ ਦੇ ਜੋ ਮਸਲੇ ਨੇ ਸ਼ਹਿਰ ਦੇ ਆਪਾਂ ਉਹਨਾਂ ਦੇ ਇਕਮੁੱਠ ਹੋਈਏ ਸਾਰੇ। ਬਹੁਤ ਮਸਲੇ ਹੋਏ ਪਏ ਨੇ ਸ਼ਹਿਰ ਦੇ, ਕੋਈ ਸੁਣਵਾਈ ਨਹੀਂ ਹੈਗੀ, ਕਿਤੇ ਵੀ ਸੁਣਵਾਈ ਨਹੀਂ ਹੈਗੀ। ਸਾਰਿਆਂ ਨੂੰ ਆਪੋ ਧਾਪੀ ਪਈ ਹੋਈ ਹੈ ਇਹਨਾਂ ਲੀਡਰਾਂ ਨੂੰ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਹਰੇਕ ਮੁੱਦੇ ਦੇ ਉੱਤੇ ਇਕੱਠੇ ਹੋ ਕੇ ਆਵਾਜ਼ ਉਠਾਈਏ, ਜੋ ਲੋਕਾਂ ਦੀਆਂ ਜੋ ਡਿਮਾਂਡ ਨੇ ਉਹ ਉਹਨਾਂ ਨੂੰ ਪੂਰੀਆਂ ਕਰੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਾਇਆ ਗਿਆ, ਇਹਦੇ ਬਾਰੇ
ਅੱਜ ਪੰਜਾਬ ਸਰਕਾਰ ਖਤਮ ਹੋ ਚੁੱਕੀ ਹੈ, ਪੰਜਾਬ ਸਰਕਾਰ ਦਾ ਭੋਗ ਪੈ ਚੁੱਕਿਆ ਹੈ, ਪੰਜਾਬ ਸਰਕਾਰ ਸੂਬੇ ਨੂੰ ਤਬਾਹ ਕਰ ਦਿੱਤਾ ਹੈ।
ਸਰਦਾਰ ਮੱਖਣ ਸਿੰਘ ਲਾਲਕਾ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਸਾਡਾ ਇੱਥੇ ਦਾ ਐਮਐਲਏ ਗੁੰਮ ਹੋ ਚੁੱਕਿਆ ਹੈ, ਜਿਹੜਾ ਕਿ ਹਰੇਕ ਮਹੀਨੇ ਕੈਨੇਡਾ ਜਾ ਵੜਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉਹਨੂੰ ਚੇਤਾਵਨੀ ਦੇ ਰਹੇ ਹਾਂ, ਉਹਨੂੰ ਜਗਾ ਰਹੇ ਹਾਂ ਕਿ ਜਿਹੜੀਆਂ ਗੱਪਾਂ ਮਾਰਦਾ ਫਿਰਦਾ, ਗੱਪਾਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਨਾ।
ਸਾਡੇ ਵਿੱਚ ਮੇਜਰ ਸਿੰਘ ਜੀ ਫਤਿਹਪੁਰ ਸਾਹਿਬ ਪਹੁੰਚੇ ਨੇ, ਸਰਪੰਚ ਸਾਹਿਬ ਧੰਨਵਾਦ। ਪੱਪੀ ਦੁਲੱਦੀ ਜੀ, ਉਹਨਾਂ ਦਾ ਵੀ ਧੰਨਵਾਦ। ਰੱਬੀ ਦੁਲੱਦੀ ਜੀ, ਉਹਨਾਂ ਦਾ ਵੀ ਧੰਨਵਾਦ।
ਜਿਹੜੀ ਆਟਾ ਦਾਲ ਦੀ ਸਕੀਮ ਤੁਸੀਂ ਕੱਟੀ ਸੀ, ਕਿਸ ਲੈਵਲ ਨੂੰ ਲੈ ਕੇ ਕੱਟੀ ਸੀ?
ਸੁਖਵਿੰਦਰ ਸਿੰਘ ਜੀ ਸਿੰਘਾਂ ਵਾਲਾ, ਉਹਨਾਂ ਦਾ ਵੀ ਧੰਨਵਾਦ।
ਤੇ ਜੋ ਉਹਨੂੰ ਦੁਬਾਰਾ ਜੋੜਨ ਦੀ ਗੱਲ ਕਰ ਰਹੇ ਹੋ ਤਾਂ ਕਿਸ ਲੈਵਲ ਤੇ ਜੋੜਨ ਦੀ ਗੱਲ ਕਰਦੇ ਹੋ?
ਅਮਰੀਕ ਸਿੰਘ ਜੀ ਅਲੀਪੁਰ, ਉਹਨਾਂ ਦਾ ਵੀ ਧੰਨਵਾਦ।
ਜਿਹੜਾ ਉਹਨਾਂ ਦਾ ਸਾਲ ਭਰ ਦਾ ਬਕਾਇਆ ਉਹ ਕੌਣ ਦਊਗਾ?
ਸੁਨੀਲ ਕੁਮਾਰ ਜੀ, ਉਹਨਾਂ ਦਾ ਵੀ ਧੰਨਵਾਦ।
ਇਦਾਂ ਹੀ ਬੀਬੀਆਂ ਦਾ ਜਦੋਂ ਛੱਬੀ ਛੱਬੀ ਮਹੀਨੇ ਹੋ ਗਏ, ਹਜ਼ਾਰ ਰੁਪਏ ਮਹੀਨੇ ਨੂੰ ਇੱਕ ਇੱਕ ਬੀਬੀ ਜਿਹੜੀ ਹੈ ਪੰਜਾਬ ਦੀ, ਉਹਦਾ ਛੱਬੀ ਛੱਬੀ ਹਜ਼ਾਰ ਰੁਪਏ ਡਿਊ ਬਣਦਾ, ਉਹ ਛੱਬੀ ਹਜ਼ਾਰ ਦਾ ਬਕਾਇਆ ਦਿਓ ਨਾਲ।
ਜਗਜੀਤ ਸਿੰਘ ਜੀ ਖੋਖ, ਉਹਨਾਂ ਦਾ ਵੀ ਧੰਨਵਾਦ। ਸਰਬਜੀਤ ਸਿੰਘ ਜੀ ਧੀਰੋਂ ਮਾਜਰਾ, ਉਹਨਾਂ ਦਾ ਧੰਨਵਾਦ। ਪ੍ਰਿਥਵੀਰਾਜ ਸਿੰਘ ਜੀ ਢਿੱਲੋਂ, ਉਹਨਾਂ ਦਾ ਧੰਨਵਾਦ।
ਅੱਗੇ ਉਹਨਾਂ ਦਾ ਹਜ਼ਾਰ ਰੁਪਏ ਮਹੀਨਾ ਸ਼ੁਰੂ ਕਰੋ।
ਸੁਖਦੇਵ ਸਿੰਘ ਜੀ, ਸੁਖਵਿੰਦਰ ਸਿੰਘ ਜੀ ਬਾਲਪੁਰ ਸਾਹਿਬ ਸਰਪੰਚ ਸਾਹਿਬ, ਉਹਨਾਂ ਦਾ ਵੀ ਧੰਨਵਾਦ।
ਜਿਹੜੀਆਂ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਪੈਨਸ਼ਨਾਂ ਕੱਟੀ ਬੈਠੇ ਹੋ, ਦੱਬੀ ਬੈਠੇ ਹੋ, ਉਹ ਕਦੋਂ ਦਓਗੇ ਲੋਕਾਂ ਨੂੰ?
ਧਰਮਿੰਦਰ ਸਿੰਘ ਜੀ ਪੁੱਜਮਾਲੀ, ਉਹਨਾਂ ਦਾ ਧੰਨਵਾਦ ਜੀ।
ਸੋ ਜਿਹੜੇ ਲੋਕ ਅੱਜ ਤੁਹਾਨੂੰ ਬਾਨਵੇਂ ਐਮਐਲਏ ਜਿਤਾ ਕੇ ਭੇਜਿਆ ਸਰਕਾਰ ਨੇ, ਉਹ ਕੀ ਲੋਕਾਂ ਨੂੰ ਦੇ ਰਹੇ ਹੋ ਤੁਸੀਂ?
ਨਰਿੰਦਰ ਸਿੰਘ ਜੀ ਮੈਸਲ ਦਾ ਧੰਨਵਾਦ। ਸਮੁੱਚੀ ਸਾਰਿਆਂ ਦਾ ਹੀ ਧੰਨਵਾਦ।
ਤਾਨੇ ਮਿਹਣੇ ਤਾਣੇ ਜਿੰਦੇ ਲੈ ਕੇ ਵਿਧਾਨ ਸਭਾ ਜਾ ਵੜੇ।
ਹੁਣ ਬੇਨਤੀ ਕਰਦੇ ਆ
ਫਿੱਟੇ ਮੂੰਹ ਇਹੋ ਜਿਹੇ ਸਰਕਾਰ ਦਾ, ਸਰਕਾਰ ਨਿਕੰਮੀ ਸਰਕਾਰ ਸਾਬਤ ਹੋਈ ਆ।
ਰਾਜਾ ਢਿੰਗੀ ਉਹਨਾਂ ਦਾ ਧੰਨਵਾਦ। ਸਰਦਾਰ ਰਣਧੀਰ ਸਿੰਘ ਜੀ ਰਖੜਾ, ਸੀਨੀਅਰ ਲੀਡਰ ਨੇ ਜੋ ਉਹ ਆਉਣ ਅਤੇ ਆਪਣੇ ਵਿਚਾਰ ਪ੍ਰਗਟ ਕਰਨ।
ਸੋ ਇਸ ਕਰਕੇ ਮੈਂ ਕਹਿੰਦਾ ਵੀ ਤਾਨੇ ਮਿਹਣਿਆਂ ਤੋਂ ਸਿਵਾਏ ਇਹਦੇ ਕੋਲ ਕੁਛ ਨਹੀਂ। ਪਰ ਹੁਣ ਮੁੱਖ ਮੰਤਰੀ ਜਿਹੜਾ ਕਹਿੰਦਾ ਸੀਗਾ ਲੋਕਾਂ ਨੂੰ ਕਿ ਤੁਸੀਂ ਸੌ ਸੌ ਬੰਦਾ ਲਈ ਫਿਰਦੇ ਹੋ ਗਨਮੈਨ, ਅੱਜ ਬਾਰਾਂ ਸੌ ਗੱਡੀ ਜਿਹੜੀ ਹੈ ਮੁੱਖ ਮੰਤਰੀ ਦੇ ਬਾਰਾਂ ਸੌ ਗਨਮੈਨ ਚੱਲਦੇ ਆ।
ਹੁਣ ਚਾਰ ਕੁ ਨਾਅਰੇ ਲਾ ਦਈਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਬਾਹਰ ਨਿਕਲੇ ਤਾਂ ਉਹਨੂੰ ਪਤਾ ਲੱਗੇ। ਜਿਹੜਾ ਕਹਿੰਦਾ ਮੁਰਗੀ ਖਾਨੇ ਖੋਲ ਲਓ, ਤੈਨੂੰ ਤਾਂ ਲੋਕਾਂ ਨੇ ਮੁਰਗੀ ਖਾਨੇ ਖੋਲ੍ਹਣ ਜੋਗਾ ਵੀ ਨਹੀਂ ਛੱਡਣਾ।
ਕਾਟੂ ਟੋਲਾ ਮੁਰਦਾਬਾਦ,
ਸੋ ਇਸ ਕਰਕੇ ਚੇਤਾਵਨੀ ਦਿੰਦੇ ਆ, ਆਹ ਜਿਹੜੀ ਸਾਡੀ ਸੜਕ ਹੈ ਨਾਭੇ ਦੀ, ਇਹ ਇੱਕ ਪਾਸੇ ਸਟੇਟ ਹਾਈਵੇ ਨੂੰ ਜੋੜਦੀ ਹੈ, ਦੂਜੇ ਪਾਸੇ ਨੈਸ਼ਨਲ ਹਾਈਵੇ ਨੂੰ ਜੋੜਦੀ ਹੈ।
ਭਗਵੰਤ ਮਾਨ ਮੁਰਦਾਬਾਦ, ਜੀਓ ਨਾਭਾ ਮੁਰਦਾਬਾਦ,
ਸਾਡੇ ਨਾਭੇ ਦੇ ਕਾਰੋਬਾਰ ਤਬਾਹ ਹੋ ਚੁੱਕੇ ਨੇ, ਸਾਡੇ ਕਿਸਾਨਾਂ ਦੀਆਂ ਫਸਲਾਂ ਰੁਲ ਰਹੀਆਂ ਨੇ, ਕਿਉਂਕਿ ਸੜਕਾਂ ਤੋਂ ਜਾਣਾ ਹੁੰਦਾ, ਇਹ ਸੜਕਾਂ ਸਾਡੀਆਂ ਤਬਾਹ ਹੋ ਚੁੱਕੀਆਂ ਨੇ।
ਜੀਓ ਨਾਭਾ ਮੁਰਦਾਬਾਦ। ਸਰਦਾਰ ਰਣਧੀਰ ਸਿੰਘ ਜੀ ਰਖੜਾ।
ਸ਼ਹਿਰ ਦੇ ਵਿੱਚ ਘੋੜਿਆਂ ਵਾਲੀ ਗੁਰਦੁਆਰਾ ਸਾਹਿਬ ਦੀ ਸੜਕ ਅਸੀਂ ਪਿਛਲੇ ਸੱਤ ਸਾਲਾਂ ਤੋਂ ਰੌਲਾ ਪਾ ਰਹੇ ਹਾਂ, ਉਹਦੀ ਸੜਕ ਬਣਾਉਣ ਦੀ ਬਜਾਏ ਰਾਤੀ ਇੱਕ ਟਾਈਲਾਂ ਸੁੱਟਤੀਆਂ ਲੈ ਕੇ।
ਬਹੁਤ ਹੀ ਸਤਿਕਾਰਯੋਗ ਨਾਭੇ ਹਲਕੇ ਦੇ ਵੱਖ-ਵੱਖ ਸਰਕਲਾਂ ਤੋਂ, ਪਿੰਡਾਂ ਤੋਂ ਸਰਦਾਰ ਮੱਖਣ ਸਿੰਘ ਲਾਲਕਾ ਦੀ ਅਗਵਾਈ ਦੇ ਅੱਜ ਇੱਥੇ ਧਰਨੇ ਤੇ ਬੈਠੇ ਸਾਰੇ ਬਜ਼ੁਰਗੋ, ਨੌਜਵਾਨ ਦੋਸਤੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਮੈਂ ਉਹਨਾਂ ਟਾਈਲਾਂ ਸੁੱਟਣ ਵਾਲਿਆਂ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਪਹਿਲਾਂ ਇਹਦਾ ਪ੍ਰੋਸੈਸ ਸਹੀ ਕਰ ਲਓ, ਇਹਦਾ ਸੀਵਰੇਜ ਦਾ ਸਿਸਟਮ ਬਣੇਗਾ ਫੇਰ ਉਹ ਸੜਕ ਬਣੂਗੀ। ਜੇ ਸੀਵਰੇਜ ਨਹੀਂ ਹੋਊ ਤਾਂ ਸੜਕ ਤੇ ਪਾਣੀ ਤਾਂ ਫੇਰ ਆ ਜਾਊਗਾ। ਸੋ ਇਸ ਕਰਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਇਦਾਂ ਹੀ ਆਹ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਸਿਨੇਮਾ ਰੋਡ ਹੈ ਉਹ ਰੁਕਿਆ ਪਿਆ, ਪਿੰਡਾਂ ਦੀਆਂ ਸੜਕਾਂ ਤਬਾਹ ਹੋ ਚੁੱਕੀਆਂ ਨੇ।
ਮੈਂ ਸੁਣ ਰਿਹਾ ਸੀ ਕਿ ਨਾਭੇ ਦੀਆਂ ਸੜਕਾਂ ਦਾ, ਜਿਵੇਂ ਦੱਸਿਆ ਸਟੇਜ ਤੋਂ, ਕਿ ਬੁਰਾ ਹਾਲ ਹੈ।
ਅੱਜ ਤਰਾਹ ਤਰਾਹ ਕਰ ਰਿਹਾ ਨਾਭਾ, ਨਾਭਾ ਰੋ ਰਿਹਾ ਕਿ ਅਸੀਂ ਕਿਸ ਨਿਕੰਮੇ ਬੰਦੇ ਨੂੰ ਵੋਟਾਂ ਪਾ ਕੇ ਬੈਠੇ। ਸੋ ਅਸੀਂ ਇਸ ਗੱਲ ਦੀ ਲੈ ਕੇ ਧਰਨੇ ਦੇ ਰਹੇ ਹਾਂ ਔਰ ਰੋਸ ਜ਼ਾਹਰ ਕਰ ਰਹੇ ਹਾਂ ਕਿ ਇਹਨਾਂ ਨੂੰ ਜਲਦੀ ਕੰਮਾਂ
ਆਹ ਜਿਹੜੀ ਸੜਕ ਤੇ ਬੈਠੇ ਆ ਆਪਾਂ, ਇਹ ਸੜਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਣੀ।
ਤੇ ਸਰ, ਜਿਹੜੀ ਆਪਣੀ ਪੱਥਰ ਵਾਲੀ ਸੜਕ ਹੈ, ਇਹ ਇਲੈਕਸ਼ਨ ਨੂੰ ਲੈ ਕੇ ਤਿਆਰ ਕੀਤੀ ਜਾ ਰਹੀ ਹੈ ਕਿ
ਉਹ ਤੋਂ ਬਾਅਦ ਕਿਸੇ ਨੇ ਮਿੱਟੀ ਪਾ ਕੇ ਸਾਰਤਾ, ਇਹਦਾ ਅੱਧੀ ਟਰਾਲੀ ਰੋੜਾਂ ਦੀ ਸਿੱਟਤੀ ਤੇ ਅੱਜ ਸਾਈਕਲ ਲੰਘਣ ਜਗ੍ਹਾ ਨਹੀਂ ਉੱਥੇ ਹੈ, ਰੋਡ ਜਾਮ ਹੋਈ ਪਈ ਹੈ।
ਇਹਨੂੰ ਕੁਛ ਵੀ ਨਹੀਂ ਕੀਤਾ ਜਾ ਰਿਹਾ, ਸਿਰਫ ਝੂਠੀਆਂ ਗੱਲਾਂ ਕੀਤੀਆਂ ਜਾ ਰਹੀਆਂ। ਪਿਛਲੇ ਸੱਤ ਸਾਲਾਂ ਤੋਂ ਰੌਲਾ ਪਾ ਰਹੇ ਹਾਂ। ਉਹਦੇ ਵਿੱਚ ਪਹਿਲਾਂ ਸੀਵਰੇਜ ਦੀ ਲਾਈਨ ਵਿਛਣੀ ਹੈ, ਫਿਰ ਉਹ ਸੜਕ ਬਣਨੀ ਹੈ।
ਆਹ ਘੋੜੇ ਦਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਜੋ ਹਾਲ ਹੈ ਤੁਹਾਡੇ ਸਾਹਮਣੇ ਹੈ।
ਸੋ ਇਹ ਨਿਕੰਮਾ ਬੰਦਾ ਐਵੇਂ ਲੋਕਾਂ ਨੂੰ ਭੁਲੇਖਾ ਦਿੰਦਾ ਹੈ, ਜਾ ਕੇ ਐਵੇਂ ਭੁਲੇਖਾ ਦੇ ਕੇ ਰਾਤੀ ਇੱਕ ਟਰਾਲੀ ਸੁੱਟਤੀ।
ਨਾਭੇ ਵਿੱਚ ਐਂਟਰੀ ਹੋਇਆ ਹੁੰਦਾ ਤੇ ਉਦੋਂ ਤਾਂ
ਵੀ ਜੇ ਤੂੰ ਦੋ ਸਾਲਾਂ 'ਚ ਕੁਝ ਨਹੀਂ ਕੀਤਾ ਤੇ ਰਾਤ ਨੂੰ ਇੱਕ ਟਰਾਲੀ ਸੁੱਟ ਕੇ ਕੀ ਕਰੇਗਾ?
ਨਾਭੇ ਦਾ ਨਵਾਂ ਬਣਿਆ ਐਮਐਲਏ ਗੋਡੇ ਗੋਡੇ ਪਾਣੀ ਵੀ ਫਿਰਦਾ ਹੁੰਦਾ ਸੀ ਕਿ ਸਾਡੀ ਸਰਕਾਰ ਬਣਾ ਦਿਓ, ਅਸੀਂ ਚਾਰ ਦਿਨ ਚੋਂ ਕਰ ਦਾਂਗੇ।
ਇਸ ਕਰਕੇ ਅਸੀਂ ਚੇਤਾਵਨੀ ਵੀ ਦੇ ਰਹੇ ਹਾਂ ਤੇ ਜਗਾ ਵੀ ਰਹੇ ਹਾਂ, ਇਹ ਵੀ ਕਹਿ ਰਹੇ ਹਾਂ ਕਿ ਲੋਕਾਂ ਨੇ ਤੁਹਾਨੂੰ ਬਿਆਸੀ ਹਜ਼ਾਰ ਵੋਟ ਪਾਈ ਹੈ, ਬਿਆਸੀ ਹਜ਼ਾਰ ਵੋਟਾਂ ਨੇ ਬਿਆਸੀ ਦਾ ਕੰਮ ਕਰਦੇ।
ਇੱਕ ਇੱਥੇ ਕਿਸਾਨ ਵਿਚਾਰੇ ਕਿੰਨੀ ਦੇਰ ਤੋਂ ਧਰਨੇ ਤੇ ਬੈਠੇ ਨੇ। ਇਹਨਾਂ ਦੀ ਬੀਬੀ ਹੈ ਇੱਕ ਸਾਲ ਤੋਂ ਜਿੱਤੀ ਹੋਈ, ਉਹ ਕਹੇ ਚੁਟਕੀ ਐਮਐਸਪੀ ਦੇ ਦੂੰਗੀ ਪੰਜ ਮਿੰਟ ਚ, ਸਾਨੂੰ ਸਰਕਾਰ ਦਿਓ।
ਨਿਕੰਮਾ ਆਦਮੀ ਜਿਹੜਾ ਹੈਗਾ ਉਹ ਐਮਐਲਏ ਬਣ ਗਿਆ ਤੇ ਸਰਕਾਰ ਨਿਕੰਮੀ, ਉਹਦੇ ਤੇ ਇੱਥੇ ਦਾ ਸਿਕਿਉਰਿਟੀ ਨਿਕੰਮੀ। ਜਿਹੜੀ ਐਨਓਸੀ ਦਾ ਰੌਲਾ ਪਾਇਆ ਮੁੱਖ ਮੰਤਰੀ ਨੇ ਕਿ ਅਸੀਂ ਐਨਓਸੀ ਲਾਗੂ ਕਰਤੀ ਜੀ, ਰਜਿਸਟਰੀਆਂ ਹੋਣਗੀਆਂ, ਉਹ ਲਾਲ ਲਕੀਰ ਦੇ ਅੰਦਰ ਤਾਂ ਹਮੇਸ਼ਾ ਰਜਿਸਟਰੀਆਂ ਪਹਿਲਾਂ ਵੀ ਹੁੰਦੀਆਂ ਸੀ ਐਨਓਸੀ ਤੋਂ ਬਗੈਰ, ਤੇ ਅੱਜ ਕੀ ਤੂੰ ਨਵੀਂ ਗੱਲ ਕਰ ਰਿਹਾ?
ਅੱਜ ਇਹ ਚੁਟਕੀ ਵਾਲੇ ਕਿੱਥੇ ਗਏ? ਬਦਕਿਸਮਤੀ ਹੈ ਕਿ ਪੰਜਾਬ ਤਰਾ ਤਰਾ ਕਰਦਾ ਫਿਰਦਾ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਚੁਟਕਲੇ ਸੁਣਾਉਂਦਾ ਫਿਰਦਾ ਹੈ। ਔਰ ਪਹਿਲੀ ਵਾਰ ਹੋਇਆ ਸੱਤਰ ਸਾਲ ਦੇ ਇਤਿਹਾਸ ਦੇ ਵਿੱਚ ਕਿ ਵਿਧਾਨ ਸਭਾ ਦੇ ਅੰਦਰ ਜੋ ਹਾਸਲ ਕੀਤਾ ਉਹਨੇ, ਕਦੇ ਜਿੰਦੇ ਲਾ ਕੇ ਵਗ ਗਿਆ, ਜੋ ਆਪੋਜੀਸ਼ਨ ਦਾ ਹਾਲ ਕਰ ਰਿਹਾ ਹੈ, ਇਹਨੂੰ ਬੋਲਣ ਨਹੀਂ ਦੇ ਰਿਹਾ।
ਲੋਕ ਤਬਾਹ ਹੋ ਰਹੇ ਨੇ। ਇੱਥੇ ਦੀਆਂ ਬਿਆਲੀ ਜਿਹੜੀਆਂ ਨੇ ਕਲੋਨੀਆਂ ਨੇ ਸ਼ਹਿਰ ਦੇ ਆਲੇ ਦੁਆਲੇ, ਜਿਨ੍ਹਾਂ ਦੇ ਵਿੱਚ ਕੋਈ ਗਲੀ ਨਹੀਂ, ਕੋਈ ਨਾਲੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਅਸੀਂ ਉਹਨਾਂ ਨੂੰ ਜਦੋਂ ਸਾਡੀ ਸਰਕਾਰ ਸੀ, ਅਸੀਂ ਉਹਨਾਂ ਦਾ ਮਤਾ ਪਾ ਕੇ ਸਰਕਾਰ ਕੋਲ ਭੇਜਿਆ ਸੀਗਾ ਸ਼ਹਿਰ ਨਾਲ ਜੋੜਨ ਵਾਸਤੇ।
ਸ਼ਬਦਾਵਲੀ ਹੀ ਬੋਲਦਾ ਜਿਹੜੀ ਆਪਾਂ ਕਿਤੇ ਬੋਲ ਨਹੀਂ ਸਕਦੇ।
ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਵੀ ਨਾਲ ਸ਼ਹਿਰ ਨਾਲ ਜੋੜਿਆ ਜਾਵੇ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ।
ਉੱਥੇ ਮਰਿਆਦਾ ਹੁੰਦੀ ਹੈ, ਇੱਕ ਡਾਕੂਮੈਂਟ ਹੁੰਦਾ ਹੈ, ਉਹ ਮਰਿਆਦਾ ਰੱਖਣੀ ਪੈਂਦੀ ਹੈ।
ਅੱਜ ਨਰਕ ਦੀ ਜ਼ਿੰਦਗੀ ਜਿਹੜੀਆਂ ਸਾਰੀਆਂ ਸ਼ਹਿਰ ਦੀਆਂ ਆਲੇ ਦੁਆਲੇ ਦੀਆਂ ਕਲੋਨੀਆਂ ਜਿਹੜੀਆਂ ਨੇ ਭੁਗਤ ਰਹੀਆਂ।
ਪਰੰਤੂ ਬਦਕਿਸਮਤੀ ਹੈ ਕਿ ਸਰਕਾਰ ਉਹਨਾਂ ਲੋਕਾਂ ਹੱਥਾਂ 'ਚ ਆ ਗਈ ਜਿਨ੍ਹਾਂ ਨੇ ਨਾ ਕਦੇ ਸਦਾ ਚੱਕੀ ਸੀ।
ਮੈਂ ਤੁਹਾਨੂੰ ਸਾਰਿਆਂ ਨੂੰ ਉਹਨਾਂ ਗੱਲਾਂ ਤੋਂ ਜਾਣੂ ਕਰਾਉਣਾ ਚਾਹੁੰਦਾ, ਕਿਉਂਕਿ ਜੇ ਨਿਕੰਮੀ ਸਰਕਾਰ ਨਾ ਹੁੰਦੀ, ਜੇ ਕੋਈ ਸਰਕਾਰ ਹੁੰਦੀ ਪੰਜਾਬ 'ਚ, ਤਾਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਕਰਦੀ। ਅੱਜ ਪੰਜਾਬ ਲੁੱਟਿਆ ਗਿਆ, ਪੰਜਾਬ ਕੁੱਟਿਆ ਜਾ ਰਿਹਾ। ਤੁਸੀਂ ਦੇਖੋ, ਸਭ ਤੋਂ ਵੱਡੀ ਗੱਲ ਕੀ ਹੋਈ ਕਿ ਸਾਡੇ ਕਿਸਾਨ ਬਾਰਡਰਾਂ ਦੇ ਉੱਪਰ ਬੈਠੇ ਨੇ ਧਰਨੇ ਦੇ ਕੇ, ਤੇ ਉਹਨਾਂ ਧਰਨਿਆਂ ਦੇ ਵਾਸਤੇ ਜਿਹੜੀ ਰਸਤੇ ਖੁਲ੍ਹਾਉਣੇ ਸੀਗੇ, ਉਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀਗੀ। ਜਿਹੜਾ ਮੁੱਖ ਮੰਤਰੀ ਸਾਡੇ
ਤੁਸੀਂ ਦੇਖਿਆ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਨਾ ਲਗਾਇਆ ਗਿਆ ਗਾ। ਮਾਰੂ ਮਾਰੂ ਨੀਤੀਆਂ ਨੇ ਜਿਹੜੀਆਂ ਇਹਨਾਂ ਦੀਆਂ, ਸੜਕਾਂ ਦੀਆਂ ਬੁਰਾ ਹਾਲ ਹੈ, ਭਵਾਨੀਗੜ੍ਹ ਤੋਂ ਭਾਦਸੋਂ ਤੱਕ ਦਾ ਬੁਰਾ ਹਾਲ ਹੈ। ਅਲੱਗ-ਅਲੱਗ ਰੋਜ਼ ਬਿਆਨ ਦੇ ਦਿੰਦੇ ਨੇ ਕਿ ਵੀ ਇੰਨੇ ਕਰੋੜ ਚ ਪਾਸ ਹੋ ਗਈ, ਉਹ ਕਹਿੰਦਾ ਉਹ ਤੋਂ ਪਹਿਲਾਂ ਬਿਆਨ ਦੇ ਦਾਂ, ਉਹ ਕਹਿੰਦਾ ਮੈਂ ਉਹ ਤੋਂ ਪਹਿਲਾਂ ਬਿਆਨ ਦੇ ਦਾਂ। ਸੋ ਬੁਰਾ ਹਾਲ ਹੈ ਨਾਭਾ ਸ਼ਹਿਰ ਦੀ, ਚਾਹੇ ਘੋੜਿਆਂ ਵਾਲੇ ਗੁਰਦੁਆਰੇ ਵਾਲੀ ਸੜਕ ਹੈ, ਚਾਹੇ ਹੋਰ ਸੜਕ ਹੈ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਗਾ। ਸੋ ਸਭ ਤੋਂ ਵੱਡੀ ਡਿਮਾਂਡ ਵੀ ਐਨਓਸੀ ਦੀ ਡਿਮਾਂਡ ਹੈ, ਜਿੱਥੇ ਕਿ ਰਜਿਸਟਰੀਆਂ ਰੁਕੀਆਂ ਪਈਆਂ ਨੇ, ਕੋਈ ਐਨਓਸੀ ਨਹੀਂ ਮਿਲ ਰਹੀ, ਲੋਕ ਭਟਕਦੇ ਫਿਰਦੇ ਨੇ, ਪੈਸੇ ਦੇ ਕੇ ਰਜਿਸਟਰੀਆਂ ਕਰਾ ਰਹੇ ਨੇਗੇ। ਚੌਕ
ਇੱਕ ਵਾਰ ਤਾਂ ਕਹਿੰਦੇ ਗੋਲੂ ਜੀ ਕਿ ਐਨਓਸੀ ਖਤਮ ਕਰਤੀ, ਸਿੱਧਾ ਰਜਿਸਟਰੀਆਂ ਕਰਾਓ ਇੱਕ ਹੀ।
ਮੈਨੂੰ ਫੋਨ ਵੀ ਆਇਆ ਸੀ ਇਹਨਾਂ ਦੇ ਇਹਨਾਂ ਦੇ ਆਪਦੀ ਕਿਸੇ ਬੰਦੇ ਦਾ, ਮੈਂ ਰਾਤ ਨੂੰ ਵੀ ਵਧਾਈਆਂ ਬਾਈ ਜੀ ਇਹਨੂੰ।
ਹਾਂ ਹਾਂ।
ਮੈਂ ਕਿਹਾ ਯਾਰ ਇਹ ਰਾਤ ਦੇ ਫੈਸਲੇ ਨੇ, ਘੱਟੋ ਘੱਟ ਦਿਨ ਤੱਕ ਵੇਟ ਕਰੋ, ਦਿਨ ਨੂੰ ਬਦਲ ਜਾਂਦੇ ਨੇ, ਰਾਤ ਨੂੰ ਕੁਛ ਹੋਰ ਹੁੰਦੇ ਨੇ। ਸੋ ਉਹੀ ਗੱਲ ਹੋਈ ਆ। ਦਿਖਾਓ ਮੈਨੂੰ ਕਿਤੇ ਕੋਈ ਬਿਨਾਂ ਐਨਓਸੀ ਜਾਂ ਸਾਡੀ ਕਮੇਟੀ ਦੇ ਵਿੱਚ ਕੋਈ ਐਨਓਸੀ ਮਿਲਦੀ ਹੋਵੇ ਇੱਕ ਵੀ। ਕੋਈ ਸਾਰੇ ਅਫਸਰ ਪੈਰ ਚੱਕੀ ਜਾਂਦੇ ਨੇ, ਸਾਡੇ ਲਈ ਫਲਾਣਾ ਕਾਗਜ਼ ਨਹੀਂ, ਫਲਾਣੇ ਸਾਡੇ ਲਈ ਫਲਾਣਾ ਕਾਗਜ਼ ਨਹੀਂ। ਮੈਂ ਤਾਂ ਲੋਕਾਂ ਨੂੰ ਵੀ ਕਹਿਣਾ ਕਿ ਸਾਰੇ ਰਲ ਕੇ ਆਓ, ਇਹਨਾਂ ਦਾ ਕਰੀਏ ਮੂਹਰੇ ਅਸੀਂ ਘਰੋਂ ਨਾ ਨਿਕਲਣ ਦਈਏ ਜਿੰਨੀ ਦੇਰ ਫੈਸਲੇ ਨਹੀਂ ਹੁੰਦੇ।
ਇਹ ਕਹਿੰਦੇ ਨੇ ਸਾਰੇ ਕੰਮ ਸਾਡੇ ਆ ਦੋ ਸਾਲਾਂ 'ਚ ਹੋਏ ਨੇ, ਕੀ ਸਿਸਟਮ ਹੈ ਉਹ ਜੀ?
ਦੇਖੋ ਕਿਹੜਾ ਕੰਮ ਹੋਇਆਗਾ। ਇਹਨਾਂ ਨੇ ਸ਼ੁਰੂ ਕਰੀ ਆਪਕੀ ਸਰਕਾਰ ਆਪਕੇ ਦੁਆਰ। ਇਹ ਸਭ ਤੋਂ ਪਹਿਲਾਂ ਸਰ ਬਾਦਲ ਸਰਕਾਰ, ਬਾਦਲ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸੰਗਤ ਦਰਸ਼ਨ ਦੇ ਤਹਿਤ ਕੱਲੇ ਕੱਲੇ ਪਿੰਡ ਜਾਂਦੇ ਸੀਗੇ, ਕੱਲੇ ਕੱਲੇ ਵਾਰਡ ਦੇ ਵਿੱਚ ਜਾਂਦੇ ਸੀਗੇ। ਨਾਭੇ ਵੀ ਕਿੰਨੇ ਵਾਰ ਆਏ ਨੇ। ਇਹ ਉਹਨਾਂ ਦੀ ਸੀ, ਸਿਰਫ ਨਾਮ ਬਦਲਿਆ ਗਿਆ। ਆਟਾ ਦਾਲ ਸਕੀਮ ਕਿਹਨੇ ਸ਼ੁਰੂ ਕਰੀ? ਬਾਦਲ ਬਾਦਲ ਸਾਹਿਬ ਨੇ। ਜਿਹੜੀ ਬਾਦਲ ਸਾਹਿਬ ਦੀ ਸਕੀਮ ਆ, ਇਹ ਬਾਦਲ ਸਾਹਿਬ ਨੇ ਸ਼ੁਰੂ ਕਰੀ ਸੀਗੀ ਆਟਾ ਦਾਲ ਸਕੀਮ। ਇਹਨਾਂ ਦੇ ਹੁੰਦੇ ਆ ਕਿ ਤੁਸੀਂ ਵਾਰਡਾਂ ਚੈੱਕ ਕਰੋ ਕਿੰਨੇ ਕਿੰਨੇ ਕਾਰਡ ਕੱਟ ਗਏ। ਤੀਜੀ ਹੈਗੀ ਆ ਯਾਤਰਾ ਸਕੀਮ। ਯਾਤਰਾ ਦੀ ਤੁਸੀਂ ਆਪ ਦੱਸੋ, ਜਿਹੜੀ ਯਾਤਰਾ ਸੀ ਧਾਰਮਿਕ ਸਥਾਨਾਂ ਦੀ, ਉਹ ਕਿਹਨੇ ਸ਼ੁਰੂ ਕਰੀ ਸੀ? ਬਾਦਲ ਸਾਹਿਬ ਨੇ। ਇਹਨਾਂ ਨੇ ਆਪਦਾ ਤਾਂ ਕੁਝ ਕਰੀ ਨਹੀਂ।
ਜਿਹੜੇ ਕਲੀਨ ਮਹੱਲਾ ਕਲੀਨਿਕ ਖੋਲੇ ਨੇ, ਇਹ ਸਾਡੇ ਵਾਲਿਆਂ ਜਿਹੜੇ ਬਾਦਲ ਸਾਹਿਬ ਨੇ ਬਣਾਏ ਸੀਗੇ ਸੁਵਿਧਾ ਸੈਂਟਰ, ਉਹਨਾਂ ਦੇ ਉੱਤੇ ਹੀ ਰੰਗ ਕਰਕੇ ਉਹਨਾਂ ਨੂੰ ਇਹ ਬਣਾਤਾ। ਆਪ ਦਾ ਕੁਝ ਵੀ ਨਹੀਂ ਹੈਗਾ।
ਤੇ ਹੁਣ ਫਿਰ ਕੀ ਸਮਝਿਆ ਜਾਏ ਇਹਨਾਂ ਦੀ ਗੱਲਾਂ ਨੂੰ?
ਗੱਲਾਂ ਦੇ ਲੋਕਾਂ ਲੋਕੀ ਜਵਾਬ ਦੇਣਗੇ, ਲੋਕ ਸਮਝ ਗਏ ਨੇ। ਆਉਣ ਵਾਲੀ ਐਮਪੀ ਦੇ ਵਿੱਚ ਇਹਨਾਂ ਨੂੰ ਜਵਾਬ ਦੇਣੇ, ਇੱਕ ਸੀਟ ਨਹੀਂ ਆਉਣੀ, ਸਿੰਗਲ ਸੀਟ ਇਹਨਾਂ ਨੂੰ। ਇਹਨਾਂ ਦਾ ਹਾਲ ਦੇਖਿਓ, ਕਿਉਂਕਿ ਹਰ ਫੈਸਲਾ ਤਾਂ ਦਿੱਲੀ ਤੋਂ ਚੱਲਦਾ, ਦਿੱਲੀ ਦੇ ਡਿਪੈਂਡ ਨੇ ਇਹ, ਹਰ ਫੈਸਲਾ ਉਹਨਾਂ ਤੋਂ ਚੱਲਦਾ। ਆਉਣ ਵਾਲੇ ਐਮਪੀ ਦੇ ਵਿੱਚ ਇੱਕ ਸੀਟ ਨਹੀਂ ਆਉਣੀ ਇਹਨਾਂ ਨੂੰ। ਸ਼੍ਰੋਮਣੀ ਅਕਾਲੀ ਦਲ ਦੇਖਿਓ ਤੁਸੀਂ ਕਿਵੇਂ ਵੜਤ ਲਊ।
ਤੇ ਉਹ ਸੜਕ ਨਹੀਂ ਬਣਾਈ ਗਈ। ਉਸ ਦੇ ਰੋਸ ਪ੍ਰਦਰਸ਼ਨ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਧਰਨੇ ਨੂੰ ਲਾ ਕੇ ਪ੍ਰਸ਼ਾਸਨ ਨੂੰ ਜਗਾਇਆ ਜਾ ਰਿਹਾ ਤੇ ਸਰਕਾਰ ਨੂੰ ਜਗਾਇਆ ਜਾ ਰਿਹਾ ਵੀ ਇਹ ਸੜਕ ਨੂੰ ਜਲਦੀ ਜਲਦੀ ਬਣਾਇਆ ਜਾਵੇ। ਜੋ ਤੁਸੀਂ ਵਾਅਦਾ ਪੂਰਾ ਕੀਤਾ ਸੀਗਾ ਵਾਅਦਾ ਕੀਤਾ ਸੀਗਾ ਉਹ ਪੂਰਾ ਕੀਤਾ ਜਾਵੇ, ਤਾਂ ਜੋ ਜਿਹੜੇ ਲੋਕ ਨੇ, ਲੋਕਾਂ ਨੂੰ ਇਹਨਾਂ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਜੇ ਇੱਥੋਂ ਨਾਭੇ ਤੋਂ ਗੋਬਿੰਦਗੜ੍ਹ ਨੂੰ ਜਾਣਾ ਹੋਵੇ, ਦੋ ਢਾਈ ਘੰਟੇ ਲੱਗ ਜਾਂਦੇ ਆ, ਡੇਢ ਦੋ ਘੰਟੇ ਗੋਬਿੰਦਗੜ੍ਹ ਜਾਣ ਨੂੰ ਲੱਗ ਜਾਂਦੇ ਆ, ਇੰਨੇ ਇੰਨੇ ਵੱਡੇ ਟੋਏ ਆ। ਇਹ ਸੜਕ ਨੂੰ ਬਣਾਉਣ ਦੇ ਸੰਬੰਧ ਦੇ ਵਿੱਚ ਅੱਜ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕਰਿਆ ਜਾ ਰਿਹਾ।
ਪਰ ਜੇ ਸਰਕਾਰ ਕਹਿ ਰਹੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਦੋ ਸਾਲਾਂ ਬਹੁਤ ਕੰਮ ਕਰਦੇ ਪਏ, ਤੁਹਾਨੂੰ ਦਿਖ ਰਿਹਾ ਵੀ ਕੋਈ ਕੰਮ ਕਰੇ?
ਦੇਖੋ, ਜੇ ਕੰਮ ਕਰਿਆ ਹੋਵੇ ਧਰਨੇ ਲਾਉਣ ਦੀ ਲੋੜ ਨਾ ਪਵੇ। ਅਗਰ ਜੇ ਕੰਮ ਕਰਿਆ ਹੋਵੇ ਤਾਂ ਲੋਕ ਰੋਸ ਪ੍ਰਦਰਸ਼ਨ ਨਾ ਕਰਨ, ਇੰਨਾ ਇਕੱਠ ਨਾ ਹੋਵੇ। ਕੰਮ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕਰਿਆ ਸੀ। ਜਿਹੜੀ ਇਹ ਸੜਕ ਆ ਬਣੀ ਹੋਈ, ਜਿਹਦੀ ਅੱਜ ਇਹ ਹਾਲਤ ਹੋਈ ਆ, ਬਾਰਾਂ ਤੇਰਾਂ ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਸੀ।
ਦੇਖੋ, ਅਸੀਂ ਜੇ ਕਹਿੰਦੇ ਆ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ।
ਉਸ ਤੋਂ ਬਾਅਦ ਇਹ ਸੜਕ ਨਹੀਂ ਬਣੀ, ਕਿਉਂਕਿ ਉਸ ਤੋਂ ਬਾਅਦ ਪੰਜ ਸਾਲ ਕਾਂਗਰਸ ਦੀ ਸਰਕਾਰ ਵੀ ਰਹੀ ਆ, ਉਹਨਾਂ ਨੇ ਵੀ ਨਹੀਂ ਕੋਈ ਇਸ ਦਾ ਮੁਰੰਮਤ ਵਗੈਰਾ ਜਾਂ ਸੜਕ ਨੂੰ ਬਣਾਇਆ।
ਤੁਸੀਂ ਨਾਭੇ ਦੇ ਵਿੱਚ ਕੈਮਰਾ ਲੈ ਕੇ ਨਿਕਲ ਜਾਓ ਦੁਕਾਨਾਂ ਤੇ, ਘਰਾਂ ਤੇ, ਤੁਹਾਨੂੰ ਆਪ ਹੀ ਉਹਦਾ ਜਵਾਬ ਮਿਲ ਜਾਣਾ ਵੀ ਤੁਹਾਨੂੰ ਕਿਹਾ ਕੀ ਲੋਕ ਕੀ ਕਹਿੰਦੇ। ਇਹ ਲੋਕਾਂ ਨੇ ਦੱਸਣਾ ਹੁੰਦਾ।
ਅਕਾਲੀ ਦਲ ਦੀ ਬਣਾਈ ਹੋਈ ਸੜਕ ਇਹ ਚੱਲ ਰਹੀਆਂ ਨੇ।
ਆਉਣ ਵਾਲੀ ਐਮਪੀ ਦੇ ਵਿੱਚ ਇਹਨਾਂ ਨੂੰ ਘਰੇ ਨਹੀਂ ਵੜਨ ਦੇਣਾ ਕਿਸੇ ਨੇ।
ਜਿਹੜਾ ਵਿਕਾਸ ਕਰਿਆ ਹੋਇਆ ਚੱਲ ਰਿਹਾ, ਪੁਲ ਵਗੈਰਾ, ਫਲਾਈਓਵਰ ਸ਼੍ਰੋਮਣੀ ਅਕਾਲੀ ਦਲ ਦੇ ਬਣਾਏ ਹੋਏ ਆ, ਨਵਾਂ ਵਿਕਾਸ ਕੋਈ ਨਹੀਂ ਹੋਇਆ।
ਇਹ ਹਾਲਾਤ ਨੇ ਇਹਨਾਂ ਦੇ, ਘਰੇ ਨਹੀਂ ਵੜਨ ਦੇਣਾ ਤੇ ਬਾਹਰ ਹੀ ਮੋੜ ਦਿਆ ਕਰਨਾ, ਕੁੰਡੇ ਲਾ ਲਿਆ ਕਰਨੇ ਨੇਗੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਰਿਜ਼ਲਟ ਇਹਨਾਂ ਦਾ ਸਾਹਮਣੇ।
ਵੀਰ ਜੀ, ਜਿਹੜਾ ਅੱਜ ਧਰਨਾ ਲਾਇਆ ਗਿਆ, ਇਹਦੇ ਬਾਰੇ ਚ ਕੀ ਕਹੋਗੇ?
ਦੇਖੋ ਜੀ, ਇਹ ਧਰਨਾ ਹੁਣ ਇਹ ਰੋਡ ਜਿਹੜਾ ਭ- ਭਵਾਨੀਗੜ੍ਹ ਨੂੰ ਜਾਂਦਾ ਹੈ ਤੇ ਆਪਣਾ ਭਾਦਸੋਂ ਰੋਡ ਹੋ ਗਿਆ ਆਪਣਾ, ਇੱਥੇ ਡੇਲੀ ਐਕਸੀਡੈਂਟ ਹੁੰਦੇ ਨੇ। ਲੋਕ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਇੱਥੇ ਸਾਲਾਂ 'ਚ ਚਲੀ ਜਾਂਦੀ ਹੈ ਤੇ ਇਹ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੇ। ਜੂੰ ਐਮ ਐਲ ਏ ਬਣੇ ਆ ਇੱਥੇ ਸ਼ਹਿਰ ਦਾ, ਇਹ ਸੜਕਾਂ ਦਾ ਨਾ ਤਾਂ ਇਹ ਰੋਡਾਂ ਵੱਲ ਧਿਆਨ ਦੇ ਰਿਹਾ, ਨਾ ਇਹ ਸ਼ਹਿਰ ਦੇ ਡਿਵੈਲਪਮੈਂਟ ਵੱਲ ਧਿਆਨ ਦੇ ਰਿਹਾ। ਇੱਕ ਇਹ ਜਾਂ ਇਹਨੂੰ ਡਰਾਮੇ ਕਰਨ ਦੇ ਆਪਾਂ ਕਹਿੰਦੇ ਹਾਂ, ਸਾਈਕਲ ਤੇ ਇਹ ਚੰਡੀਗੜ੍ਹ ਗਿਆ ਸੀ ਐਮ ਐਲ ਏ ਬਣ ਕੇ। ਅੱਜ ਕੱਲ੍ਹ ਭਾਈ ਕਹਿੰਦਾ ਸੀ ਮੈਨੂੰ ਸਿਕਿਉਰਿਟੀ ਨਹੀਂ ਚਾਹੀਦੀ, ਇਹ ਪਾਇਲਟ ਗੱਡੀ ਮੂਹਰੇ ਆ। ਤੇ ਉਹ ਅੱਜ ਕੱਲ੍ਹ ਉਹ ਆਪਣੀ ਉਹ ਜਿਹੜੇ ਬਿਆਨਬਾਜ਼ੀ ਕਰਦੇ ਹੁੰਦੇ ਸੀ ਜੀ, ਤੇ ਉਹਦੇ ਉਹਦੀਆਂ ਧੱਜੀਆਂ ਉਡਾ ਰਹੇ ਨੇ। ਜਿਵੇਂ ਆਪਣੇ ਉਹ ਕਹਿੰਦੇ ਸੀ ਅਸੀਂ ਬਾਈ ਦੀ ਬਾਈ ਫਸਲਾਂ ਦੇ ਐਮ ਐਸ ਪੀ ਦੇਵਾਂਗੇ। ਇਹਨਾਂ ਦੀ ਅਨਮੋਲ ਗਗਨ ਜਿਹੜੀ ਐਮ- ਮੰਤਰੀ ਆ, ਉਹ ਵੀ ਕਹਿੰਦੀ ਸੀ ਕਿ ਅਸੀਂ ਇਹ ਸਾਡੇ ਪੰਜ ਮਿੰਟ, ਕੈਪਟਨ ਸਾਹਿਬ ਅਸਤੀਫਾ ਦਿਓ, ਅਸੀਂ ਪੰਜ ਮਿੰਟ ਦੇ ਵਿੱਚ ਐਮ ਐਸ ਪੀ ਦੇਵਾਂਗੇ। ਹੁਣ ਕਿੱਥੇ ਆ ਐਮ ਐਸ ਪੀ ਦੇ ਉੱਤੇ? ਸਰਕਾਰ ਆਪਣਾ ਕਿਸਾਨ ਸੜਕਾਂ ਧਰਨੇ ਤੇ ਬੈਠਾ ਤੇ ਉਹ ਦੇਖੋ, ਇਹਨਾਂ ਨੂੰ ਚਾਹੀਦਾ ਕਿ ਇਹ ਦੋ ਕਰੋ, ਹੁਣ ਕਿਸਾਨਾਂ ਸਾਥ ਦਿਓ।
ਨਹੀਂ, ਜਦੋਂ ਆਪਣੇ ਆਮ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਜਦ ਦੇਵ ਮਾਨ ਉਰੇ ਆਪਣਾ ਪਾਣੀ ਦੇ ਵਿੱਚ ਪਜਾਮਾ ਚੱਕ ਕੇ ਤੁਰਿਆ ਫਿਰਦਾ ਸੀਗਾ, ਹੁਣ ਦਿਖਦਾ ਨਹੀਂ ਹੈਗਾ ਕੀ?
ਦੇਖੋ, ਦੇਵ ਮਾਨ ਦਾ ਤਾਂ ਉਹ ਕੰਮ ਹੋ ਗਿਆ, ਬਰਸਾਤੀ ਡੱਡੂ ਵਾਲਾ ਕੰਮ ਹੋ ਗਿਆ, ਕਿਉਂਕਿ ਕਿ ਇਹ ਡਰ- ਇਹ ਹੈਗਾ ਡਰਾਮੇਬਾਜ਼ ਹੋ ਗਿਆ। ਜਦੋਂ ਪਾਣੀ ਵੀ ਆਇਆ ਸੀ ਆਪਣੇ, ਚਲੋ ਪਾਣੀ ਹੜ੍ਹ ਹੁੜ ਆਏ ਨੇ, ਉਦੋਂ ਵੀ ਇਹ ਪਜਾਮੇ ਚਾੜ੍ਹ ਕੇ ਖੇਤਾਂ 'ਚ ਵੜ ਗਏ ਕਿ ਪਤਾ ਨਹੀਂ ਇਹਨਾਂ ਕੀ ਹੋ ਜਾਊਗਾ ਲੋਕਾਂ ਨੂੰ, ਜਦ ਕਿ ਲੋਕਾਂ ਨੂੰ ਮੁਆਵਜ਼ੇ ਤਾਂ।
ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਖਾਨ ਉਹਨਾਂ ਦੀ ਤਾਂ ਖਾਨਾ ਪੂਰਤੀ ਹੈ, ਗੱਲਾਂ 'ਚ ਕਰ ਦਿੰਦੇ ਨੇ। ਇਹ ਲੋਕਾਂ ਦਾ ਕੋਈ ਵਿਕਾਸ ਨਹੀਂ ਹੋ ਰਿਹਾ।
ਇਹਨਾਂ ਦਾ ਵਿਰੋਧ
ਜੇ ਲੋਕਾਂ ਦਾ ਵਿਕਾਸ ਹੁੰਦਾ ਤਾਂ ਅੱਜ ਅਕਾਲੀ ਦਲ ਨੂੰ ਧਰਨਾ ਨਾ ਦੇਣਾ ਪੈਂਦਾ। ਤੇ ਆਹ ਹਾਈਵੇਆਂ ਦਾ ਹਾਲ ਦੇਖ ਲਓ ਇਹਨਾਂ ਦੇ, ਜਿੰਨੇ ਵੀ ਹਾਈਵੇ ਨੇ ਆਪਣੇ ਪਟਿਆਲੇ ਦੇ ਨੇੜੇ ਤੇੜੇ ਦੇ, ਤੇ ਉਹਨਾਂ ਸੜਕਾਂ ਦਾ ਹਾਲ ਦੇਖ ਲਓ, ਕਿੰਨਾ ਮਾੜਾ ਹਾਲ ਹੈ।
ਜਦੋਂ ਇਹ ਸਰਕਾਰ ਨੇ ਇਹ ਵੀ ਵਾਅਦਾ ਕਰਿਆ ਵੀ ਬੀਬੀਆਂ ਨੂੰ ਆਪਾਂ ਹਜ਼ਾਰ ਰੁਪਇਆ ਮਹੀਨਾ ਦਿਆ ਕਰਾਂਗੇ, ਮਤਲਬ ਦੇਖੋ।
ਦੇਖੋ, ਗਰੀਬਾਂ ਨੂੰ ਹਜ਼ਾਰ ਰੁਪਇਆ ਮਹੀਨਾ ਦਾ ਜਿਹੜਾ ਇਹਨਾਂ ਨੇ ਦੇਣਾ ਸੀ, ਬੀਬੀਆਂ ਨੂੰ ਵੀ ਕਿਹਾ ਸੀ ਕਿ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ, ਉਹ ਵੀ ਕਿਸੇ ਨੂੰ ਨਹੀਂ ਮਿਲਿਆ ਹੈਗਾ। ਉਹ ਵੀ ਹਾਹਾਕਾਰ ਮੱਚੀ ਪਈ ਆ, ਲੋਕੀ ਪਛਤਾਵਾ ਹੁੰਦਾ ਹੈ, ਲੋਕ ਪਛਤਾਉਂਦੇ ਪਏ ਨੇ ਕਿ ਅਸੀਂ ਕਿੱਥੇ ਇਹਨਾਂ ਨੂੰ ਨਿਕੰਮੀ ਸਰਕਾਰ ਨੂੰ ਵੋਟਾਂ ਪਾਤੀਆਂ। ਸਿਵਾਏ ਇਹਨਾਂ ਤੋਂ ਲਾਰਿਆਂ ਤੋਂ, ਇਹਨਾਂ ਦੇ ਚੁਟਕਲਿਆਂ ਤੋਂ ਸਿਵਾਏ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ ਸਰਕਾਰਾਂ ਦੇ। ਇਸ ਕਰਕੇ ਲੋਕਾਂ ਨਾਲ ਇਹ ਖਾਨਾ ਪੂਰਤੀ ਕਰ ਰਹੇ ਨੇ।
ਸਤਨਾਮ ਸਿੰਘ ਜੀ।
ਇਹ ਜਿਹੜਾ ਜੀ ਧਰਨਾ ਆਪਣਾ ਲਾਏ ਨੇ, ਪਹਿਲਾਂ ਵੀ ਧਰਨੇ ਲੱਗੇ ਨੇ ਸੜਕ ਪਿੱਛੇ। ਉਦੋਂ ਅਕਾਲੀ ਦਲ ਸੰਤ- ਅ, ਅਕਾਲੀ ਦਲ ਜਿਹੜੀ ਸਰਕਾਰ ਸੀਗੀ, ਉਸਨੇ ਇੱਕ ਵੀ ਧਰਨਾ ਨਹੀਂ ਇਸ ਸੜਕ ਦੇ ਉੱਪਰ ਦਿੱਤਾ ਹੈਗਾ। ਤੇ ਹੁਣ ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ, ਕਿਤੇ ਇਹਦੇ ਕਾਰਨ ਕਰਕੇ ਤਾਂ ਨਹੀਂ ਇਹੀ ਧਰਨਾ ਦੇ ਰਹੇ?
ਅਕਾਲੀ ਦਲ ਦੇ ਸਰਕਾਰ 'ਚ ਜਿੰਨੀ ਡਿਵੈਲਪਮੈਂਟ ਹੋਈ ਆ, ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੀ ਹੋਈ ਆ। ਜਿੰਨੇ ਹਾਈਵੇ ਬਣੇ ਨੇ, ਅਕਾਲੀ ਦਲ ਦੀ ਸਰਕਾਰ 'ਚ ਬਣੇ। ਜਿੰਨੀਆਂ ਸ਼ਗਨ ਸਕੀਮਾਂ, ਜਿੰਨੀਆਂ ਵੀ ਹੋਰ ਸਕੀਮਾਂ ਆਈਆਂ ਨੇ, ਅਕਾਲੀ ਦਲ ਦੀ ਸਰਕਾਰ 'ਚ ਮਿਲੀਆਂ ਨੇ। ਮੋਟਰਾਂ ਦੇ ਕਨੈਕਸ਼ਨ ਅਕਾਲੀ ਦਲ ਦੀ ਸਰਕਾਰ 'ਚ ਮਿਲੇ, ਨਾ ਤਾਂ ਉਹ ਕੈਪਟਨ ਦੀ ਸਰਕਾਰ 'ਚ ਮਿਲੇ ਨੇ, ਨਾ ਤਾਂ ਉਹ ਝਾੜੂ ਦੀ ਸਰਕਾਰ 'ਚ ਮਿਲੇ ਨੇ। ਸਰਕਾਰੀ ਨੌਕਰੀਆਂ ਤੱਕ ਵੀ ਆਪਣਾ ਅਕਾਲੀ ਦਲ ਦੀ ਸਰਕਾਰ 'ਚ ਮਿਲੀ, ਨਾ ਤਾਂ ਪੰਜ ਸਾਲ ਕੈਪਟਨ ਸਰਕਾਰ ਰਹੀ ਹੈ, ਨਾ ਤਾਂ ਉਹਨਾਂ ਨੇ ਸਰਕਾਰੀ ਨੌਕਰੀਆਂ ਦਿੱਤੀਆਂ ਨੇ। ਤੇ ਆਹ ਦੋ ਢਾਈ ਸਾਲ ਹੋ ਚੱਲੇ ਨੇ ਝਾੜੂ ਦੀ ਸਰਕਾਰ ਨੂੰ, ਕਿਹੜੀ ਸਰਕਾਰੀ ਨੌਕਰੀ ਦਿੱਤੀ ਹੈ? ਸਰਕਾਰੀ ਨੌਕਰੀਆਂ ਦਿੰਦੇ ਨੇ, ਆਪਦੇ ਰਿਸ਼ਤੇਦਾਰਾਂ ਨੂੰ ਦਿੰਦੇ ਨੇ।
ਸਰ, ਉਹ ਇੱਕ ਅਲੱਗ ਮੈਟਰ ਹੈ। ਸਾਡੇ ਪੁੱਛਣ ਦਾ ਮਤਲਬ ਇਹ ਹੈ ਕਿ ਅੱਜ ਤੋਂ ਪਹਿਲਾਂ ਵੀ ਇਹ ਸੜਕ ਟੁੱਟੀ ਹੋਈ ਸੀ, ਅਲੱਗ-ਅਲੱਗ ਪਾਰਟੀਆਂ ਨੇ ਧਰਨੇ ਤੇ ਤੇ ਅੱਜ ਐਮਪੀ ਚੋਣਾਂ ਨੂੰ ਮੱਦੇਨਜ਼ਰ ਰੱਖ ਕੇ ਇਹ ਧਰਨਾ ਲੱਗਿਆ ਜਾਂ ਕੋਈ ਇਹਦੇ ਤੇ ਐਕਚੁਅਲ ਅਕਾਲੀ ਦਲ ਖੜੀ ਹੈ?
ਜਿੰਨਾ ਚਿਰ ਅਕਾਲੀ ਦਲ ਦੀ ਸਰਕਾਰ ਰਹੀ ਹੈ, ਸੜਕਾਂ ਮੱਖਣ ਦੇ ਮਲਾਈਆਂ ਵਾਂਗ ਰਹੀਆਂ ਨੇ। ਇਹਨਾਂ ਸੜਕਾਂ ਦੇ ਕੋਈ ਵੀ ਟੋਆ ਟੱਪਾ ਨਹੀਂ ਸੀ। ਅਕਾਲੀ ਦਲ ਸਰਕਾਰ ਨੇ ਤਾਂ ਇੰਨਾ ਤੱਕ ਕਿਹਾ ਕਿ ਜੇ ਕੋਈ ਟੋਲ ਟੈਕਸ ਲੱਗਿਆ ਵੀ ਹੋਇਆ, ਜੇ ਪਬਲਿਕ ਨੂੰ ਕਿਤੇ ਟੋਇਆ ਦਿਖਦਾ ਵੀ ਆ, ਉਹ ਕੰਪਲੇਂਟ ਪਾਉਣ, ਇਹਨਾਂ ਨੂੰ ਟੋਲ ਟੈਕਸਾਂ ਦਾ ਜੁਰਮਾਨਾ ਪਵੇ। ਚਲੋ ਇਹਨਾਂ ਟੋਲ ਟੈਕਸ ਹੀ ਚੱਕਦੇ ਪਬਲਿਕ ਦੇ, ਟੋਲ ਟੈਕਸ ਵੀ ਚਲੋ ਲੱਗੇ ਰਹਿੰਦੇ, ਕੁਝ ਲੋਕਾਂ ਨੂੰ ਰਾਹ ਰਾਹਤ ਤਾਂ ਮਿਲਦੀ ਕਿ ਚਲੋ ਆਪੇ ਰਿਪੇਅਰ ਕਰਦੇ। ਕਿ ਤੁਸੀਂ ਨਵੇਂ ਬੰਦੇ ਨੂੰ ਟੈਂਡਰ ਤੋਂ ਉਹਦੇ ਸੜਕਾਂ ਦਾ ਇੰਤਜ਼ਾਮ ਜੇ ਤੁਸੀਂ ਨਹੀਂ ਇੰਤਜ਼ਾਮ ਕਰ ਸਕਦੇ ਤਾਂ ਕਿਸੇ ਪ੍ਰਾਈਵੇਟ ਕੰਪਨੀ ਨੂੰ ਹੀ ਠੇਕਾ ਦੇ ਦਿਓ, ਤਾਂ ਘੱਟੋ ਘੱਟ ਸੜਕ ਤਾਂ ਬਣ ਜਾਵੇ।
Thank you sir.
ਉੱਠੀਏ ਤਾਂ ਮੱਖਣ ਸਿੰਘ ਲਾਲਕਾ ਦੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪੰਜਾਬ ਦੇ ਵਿੱਚ ਆਪਾਂ ਸਰਕਾਰ ਬਣਾਉਣੀ ਹੈ ਔਰ ਉਹਦੇ ਲਈ ਯਤਨ ਕਰੀਏ ਕਿ ਘਰ ਘਰ ਜਾ ਕੇ ਆਪਾਂ ਲੋਕਾਂ ਨੂੰ ਮਿਲੀਏ ਔਰ ਲੋਕਾਂ ਨੂੰ ਜਾਗਰੂਕ ਕਰਕੇ। ਅੱਜ ਦੇ ਮੈਂ ਕੁਰਸੀ ਪ੍ਰੈਸਾ ਦੀ ਧੰਨਵਾਦੀ ਹਾਂ, ਵੱਡੀ ਗਿਣਤੀ ਪ੍ਰੈਸਾ ਹੀ ਸਾਰੇ ਆਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਵਿੱਚ ਬਲਦੇਵ ਸਿੰਘ ਜੀ ਚੇਅਰਮੈਨ।